ਟੈਂਕੀਆਂ ਦਾ ਸਪੈਸ਼ਲੀ ਜਿਹੜਾ ਬਿੱਲ ਆ ਉਹ 50, ਇਹਨਾਂ ਦਾ ਪਿੰਡ ਫਤਿਹਗੜ੍ਹ। ਇਸ ਤੋਂ ਇਲਾਵਾ ਉਦੋਂ ਵੀ ਜਦੋਂ ਇਹ ਚੰਨੀ ਸਰਕਾਰ ਨੇ ਬਿੱਲ ਮਾਫ ਕੀਤੇ ਸੀਗੇ, ਉਹ ਸਿਰਫ ਤੇ ਸਿਰਫ ਉਹਨਾਂ ਦਾ ਬਿੱਲ ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿੰਨਾ ਬਿੱਲ ਆਉਣਾ ਆ ਕਿ ਵਧਾਉਣਾ ਆ। ਹੁਣ ਜਿਨ੍ਹਾਂ ਜਿਨ੍ਹਾਂ ਸਰਪੰਚਾਂ ਨੇ ਤਾਂ ਉਦੋਂ ਆਪਣੀ ਸੋਚੀ ਸੋਚਿਆ ਡੀਪਲੀ ਨਹੀਂ, ਕਿਸੇ ਅਫਸਰ ਤੋਂ ਸਲਾਹ ਲਈ ਤੇ ਲੋਕਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਬਿੱਲ 50 ਰੁਪਏ ਕਰ ਦਿੱਤਾ, ਉਹ ਆਪਣੀ ਉਹਨਾਂ ਦੀ ਹੁਣ ਗਲਤੀ ਆ, ਕਿਉਂਕਿ ਇਹਦੇ ਵਿੱਚ ਇਹੀ ਚੀਜ਼ ਕੀਤੀ ਹੋਈ ਸੀਗੀ ਕਿ ਸਰਕਾਰ ਨੇ ਜਿਹੜੇ ਬਿੱਲ ਹੈਗੇ ਆ ਉਹ ਸਿਰਫ ਤੇ ਸਿਰਫ ਸਰਕਾਰੀ ਟੈਂਕੀਆਂ ਦੇ 50 ਰੁਪਏ ਕੀਤੇ ਸੀ। ਜਿਹੜਾ ਬਿੱਲ ਬਾਕੀ ਜਿਹੜਾ ਗ੍ਰਾਮ ਪੰਚਾਇਤਾਂ ਚਲਾਉਂਦੀਆਂ ਆ, ਉਹਨਾਂ ਦਾ ਬਿੱਲ ਉਨਾ ਹੀ ਸੀਗਾ। ਉਹ ਇਸ ਕਰਕੇ ਸੀ ਕਿਉਂਕਿ ਜਿਹੜੀ ਗ੍ਰਾਮ ਪੰਚਾਇਤ ਇੱਕ ਟੈਂਕੀ ਚਲਾਉਂਦੀ ਆ, ਉਹਨੂੰ ਸਾਰੇ ਖਰਚੇ ਪੂਰੇ ਕਰਨੇ ਪੈਂਦੇ ਆ, ਜਿੱਦਾਂ ਕਿ ਜਿਹੜਾ ਬੰਦਾ ਪਾਣੀ ਤੇ ਤੁਹਾਡੇ ਟੈਂਕੀ ਤੇ ਲੱਗਿਆ ਉਹਦੀ ਤਨਖਾਹ ਹੋ ਗਈ ਜਾਂ ਤੁਹਾਡਾ ਬਿਜਲੀ ਦਾ ਬਿੱਲ ਹੋ ਗਿਆ। ਸਾਰਿਆਂ ਨੂੰ ਇਹੀ ਆ ਕਿ ਆ ਜਿਹੜੇ ਤੁਹਾਡੀ ਪੰਚਾਇਤ 2 ਸਾਲਾਂ ਬਾਅਦ ਉਹਦਾ
ਸਰ, ਜਿਹੜੇ 3 ਦਿਨ ਕੈਂਪ ਲਗਾਏ ਗਏ ਨਵੇਂ ਚੁਣੇ ਗਏ ਸਰਪੰਚਾਂ ਪੰਚਾਂ ਦੇ ਲਈ ਸਿਖਲਾਈ ਦੇ ਲਈ, ਅੱਜ ਸਰਟੀਫਿਕੇਟ ਜਾਰੀ ਕੀਤੇ ਗਏ ਨੇ। ਜਿਨ੍ਹਾਂ ਨੇ ਕੈਂਪਾਂ ਦੇ ਵਿੱਚ ਹਿੱਸਾ ਲਿਆ ਆ, ਉਹਨਾਂ ਸਰਪੰਚਾਂ ਪੰਚਾਇਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਪੰਚਾਂ ਸਰਪੰਚਾਂ ਨੂੰ ਇਹੀ ਹਦਾਇਤ ਹੈ ਕਿ ਜੋ ਤੁਸੀਂ ਇੱਥੋਂ ਸਿੱਖ ਕੇ ਗਏ ਹੋ, ਉਹਨੂੰ ਆਪਣੇ ਤੇ ਲਾਗੂ ਵੀ ਕਰਿਓ। ਜ਼ਰੂਰੀ ਹੈ ਕਿ ਜੋ ਤੁਸੀਂ ਇੱਥੋਂ ਸਿੱਖਿਆ, ਉਹਨੂੰ ਆਪਣੇ ਆਪ ਤੇ ਲਾਗੂ ਕਰੋਗੇ ਤਾਂ ਸਾਡਾ ਇੱਥੇ ਆਉਣਾ ਸਫਲ ਹੋਊਗਾ। ਤੁਸੀਂ ਉਹਦੇ ਵਿੱਚੋਂ 50-60% ਵੀ ਕੰਮ ਕਰ ਲਓਗੇ ਤਾਂ ਸਾਡਾ ਇੱਥੇ ਆਉਣਾ, ਕੈਂਪ ਲਾਉਣਾ ਸਫਲ ਹੋਊਗਾ।
ਇਹ ਸਰ ਕੈਂਪ ਕਿੰਨੇ ਦਿਨਾਂ ਤੱਕ ਜਾਰੀ ਰਹਿਣਗੇ?
ਸਾਡੇ ਕੈਂਪ ਜੀ ਇਹ 15 ਫਰਵਰੀ ਤੱਕ ਜਾਰੀ ਰਹਿਣਗੇ ਫਗਵਾੜਾ ਬਲਾਕ ਦੇ ਵਿੱਚ, ਬੀਡੀਪੀਓ ਦਫ਼ਤਰ ਦੇ ਵਿੱਚ। ਤੇ ਜਦੋਂ ਵੀ ਜਿਹੜੇ ਵੀ ਪੰਚ ਸਰਪੰਚ ਰਹਿੰਦੇ ਆ, ਸਾਰਿਆਂ ਨੂੰ ਸੁਨੇਹੇ ਲੱਗ ਰਹੇ ਨੇ ਤੇ ਉਹ ਆਪੋ ਆਪਣੇ ਸ਼ਡਿਊਲ ਦੇ ਮੁਤਾਬਕ ਇੱਥੇ ਆ ਕੇ ਆਪਣੇ ਕੈਂਪ ਜ਼ਰੂਰ ਲਗਵਾਉਣ।
ਸਰ, ਜਿਨ੍ਹਾਂ ਨੇ ਅਣਦੇਖਾ ਕੀਤਾ ਗਿਆ ਹੈ ਸਰਪੰਚਾਂ ਪੰਚਾਂ ਨੇ ਇਸ ਕੈਂਪ ਨੂੰ, ਉਹਨਾਂ ਨੂੰ ਕੀ ਸੁਨੇਹਾ ਜੀ?
ਜਿਨ੍ਹਾਂ ਨੇ ਅਣਦੇਖਾ ਕੀਤਾ ਗਿਆ, ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਨੋਟਿਸ ਕੱਢ ਰਹੇ ਹਾਂ ਤੇ ਆਹ ਹਫਤੇ ਦੇ ਵਿੱਚ ਵਿੱਚ ਉਹਨਾਂ ਨੂੰ ਨੋਟਿਸ ਕੱਢੇ ਜਾਣਗੇ ਤੇ ਉਹਨਾਂ ਦੇ ਕੈਂਪ ਦੁਬਾਰਾ ਲਗਾਏ ਜਾਣਗੇ। ਜਿਹੜਾ ਨਹੀਂ ਕੈਂਪ ਲਗਾਊਗਾ, ਉਹਨੂੰ ਅਸੀਂ ਮੋਹਾਲੀ ਸੱਦਾ ਦੇਵਾਂਗੇ ਤਾਂ ਕਿ ਉਹ ਸਾਡੇ ਦਫ਼ਤਰ ਵਿੱਚ ਆ ਕੇ ਆਪਣੇ ਚਰਨ ਪਾਉਣ ਤੇ ਸਾਡੇ ਦਫ਼ਤਰ ਦੇ ਦਰਸ਼ਨ ਕਰਕੇ ਆਉਣ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, SIRD Mohali ਤੋਂ।
ਸਰ, ਕਿਹੜੇ ਕਿਹੜੇ ਵਿਭਾਗਾਂ ਵੱਲੋਂ ਅੱਜ ਜਾਣਕਾਰੀ ਦਿੱਤੀ ਗਈ ਹੈ?
ਅੱਜ ਸਾਡੇ ਕੋਲੇ ਸਿੱਖਿਆ ਵਿਭਾਗ ਤੇ ਸਾਡਾ ਈ ਗ੍ਰਾਮ ਸਵਰਾਜ ਦਾ ਵਿਭਾਗ ਤੇ ਇੱਕ ਸਾਡੇ ਕੋਲੇ ਜਲ ਜੀਵਨ ਵਿਭਾਗ ਤੋਂ ਬੁਲਾਰੇ ਆਏ ਸੀ, ਜੋ ਇੱਥੇ ਆਪਣੀ ਜਾਣਕਾਰੀ ਦੇ ਕੇ ਗਏ।
Thank you sir.
ਅਸੀਂ 3 ਦਿਨ ਦੀ ਅਸੀਂ ਸਰਕਾਰ ਵੱਲੋਂ ਨਵੇਂ ਚੁਣੇ ਪੈਂਚਾਂ ਸਰਪੰਚਾਂ ਦੇ ਜਿਹੜੇ ਕੈਂਪ ਲਗਾਏ ਗਏ ਆ, 3 ਦਿਨ ਦਾ ਕੈਂਪ ਸੀ। 3 ਦਿਨ ਦੇ ਕੈਂਪ ਦੇ ਵਿੱਚ 3 ਦਿਨ ਟ੍ਰੇਨਿੰਗ ਲਈ ਆ। ਜਿਹੜੇ ਸਰ ਜਸਵਿੰਦਰ ਸਿੰਘ ਹੋਣੀ ਆ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵਧੀਆ ਸਾਨੂੰ ਟਰੀਟ ਕੀਤਾ। ਸਾਨੂੰ ਬਹੁਤ ਚੀਜ਼ਾਂ ਜਿਹੜੀਆਂ ਨਹੀਂ ਪਤਾ ਸੀ, ਉਹ ਸਾਨੂੰ ਪਤਾ ਲੱਗੀਆਂ। ਜਿਹੜੇ ਸਰਪੰਚ ਪੰਚ ਮੀਟਿੰਗ 'ਚ ਅਟੈਂਡ ਨਹੀਂ ਹੋਏ, ਕਲਾਸਾਂ ਨਹੀਂ ਲਾਈਆਂ, ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਕਲਾਸਾਂ ਲਾਉਣ। ਜੋ ਸਾਨੂੰ ਨਹੀਂ ਜਾਣਕਾਰੀ ਹੈਗੀ, ਉਹ ਸਾਨੂੰ ਜਾਣਕਾਰੀ ਪਤਾ ਲੱਗੇ ਤੇ ਆਪਾਂ ਪਿੰਡਾਂ ਦਾ ਵਿਕਾਸ ਕਰੀਏ ਤੇ ਅਸੀਂ ਪਿੰਡਾਂ ਦਾ ਵਿਕਾਸ ਕਰਨ 'ਚ ਸਾਰਿਆਂ ਦਾ ਜ਼ਰੂਰੀ ਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਨੀਤਾ ਜੀ।
ਕੀ ਸਰਪੰਚ ਹੋ ਕਿ ਤੁਸੀਂ ਪੰਚਾਇਤ ਮੈਂਬਰ ਹੋ?
ਮੈਂ ਸਰਪੰਚ ਹਾਂ ਜੀ।
ਕਿਹੜੇ ਪਿੰਡ ਤੋਂ?
ਦੁੱਗ ਪਿੰਡ ਤੋਂ ਜੀ।
Thank you.
Thank you ਜੀ।